Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ। ਤਾਂ ਕਾਂਗਰਸ ਅੱਜ ਪ੍ਰੋਟੈਸਟ ਕਰ ਰਹੀ ਹੈ ਚੰਡੀਗੜ੍ਹ ਦੇ ਵਿੱਚ। ਤਾਂ ਸਾਡੇ ਨਾਲ ਸਮਾਣੇ ਤੋਂ ਸਾਬਕਾ ਵਿਧਾਇਕ ਰਜਿੰਦਰ ਸਿੰਘ ਤੇ ਚੀਮਾ ਸਾਹਿਬ ਵੀ ਮੌਜੂਦ ਹੈਗੇ ਨੇ ਸੁਲਤਾਨਪੁਰ ਲੋਧੀ ਤੋਂ। ਤਾਂ ਕੀ ਕਹਿਣਾ ਚਾਹੋਗੇ ਜੋ ਹੁਣ ਦੇਸ਼ ਦੇ ਵਿੱਚ ਹਾਲਾਤ ਬਣੇ ਹੋਏ ਨੇ ਜੀ, ਅੱਜ ਪ੍ਰਧਾਨ ਸਾਹਿਬ ਵੀ ਬੋਲੇ ਨੇ।
ਅੱਜ ਦੇ ਜਿਹੜੇ ਹਿੰਦੁਸਤਾਨ ਦੇ ਹਾਲਾਤ ਨੇ ਨਾ, ਬਹੁਤ ਹੀ ਖਤਰਨਾਕ ਨੇ। ਅੱਜ ਤੱਕ ਆਪਾਂ ਗੱਲਾਂ ਕਰਦੇ ਸੀ CBI, ED, income tax, ਪਰ ਜਿਹੜੀ SEBI ਹੈ, ਨਵੀਂ ਇੱਕ ਇਸ ਤਰ੍ਹਾਂ ਦੀ ਐਂਟੀਟੀ ਆਈ ਹੈ, ਐਡਾ ਵੱਡਾ ਹਿੰਡਨਬਰਗ ਨੇ ਜਿਹੜੀ ਰਿਪੋਰਟ ਦਿੱਤੀ ਹੈ, ਇਹਦਾ ਕਿਤੇ ਹਿੰਦੁਸਤਾਨ ਦੇ ਵਿੱਚ ਚਰਚਾ ਨਹੀਂ, ਸਾਰੀ ਦੁਨੀਆ ਦੇ ਵਿੱਚ ਚਰਚਾ ਹੈ ਕਿ ਹਿੰਦੁਸਤਾਨ ਦਾ ਜਿਹੜਾ ਪ੍ਰਧਾਨ ਮੰਤਰੀ ਹੈ, ਅਡਾਨੀ ਦੇ ਨਾਲ ਰਲ ਕੇ ਕਿਸ ਤਰ੍ਹਾਂ ਹਿੰਦੁਸਤਾਨ ਨੂੰ ਲੁੱਟਿਆ ਜਾ ਰਿਹਾ। ਇੱਕ ਇੱਕ ਅਦਾਰਾ ਜਿਸ ਤਰ੍ਹਾਂ ਕਰਕੇ ਇਹਨਾਂ ਨੇ ਪਹਿਲਾਂ ਲੁੱਟਿਆ, ਹਰੇਕ ਚੀਜ਼ ਅੱਜ ਸੇਲ ਤੇ ਹੈ ਔਰ ਬਹੁਤ ਹੀ ਮਾੜੇ ਹਾਲਾਤ ਦੇ ਵਿੱਚ ਹਿੰਦੁਸਤਾਨ ਗੁਜ਼ਰ ਰਿਹਾ। ਅੱਜ ਜਿਹੜੇ ਹਿੰਦੁਸਤਾਨ ਦੇ ਇਹਨਾਂ ਨੇ ਹਾਲਾਤ ਬਣਾਤੇ ਹੈ, ਅੱਜ ਤੁਸੀਂ ਦੇਖੋ ਵੀ ਹਿੰਦੁਸਤਾਨ ਦੇ ਵਿੱਚ ਜਿਹੜਾ ਭੁੱਖਮਰੀ ਦਾ ਇੰਡੈਕਸ ਹੈ, ਅਸੀਂ 111ਵੇਂ ਨੰਬਰ ਤੇ ਚਲੇ ਗਏ ਹੈ। ਅੱਜ ਤੁਸੀਂ ਸਾਡੀ ਲਾਅ ਐਂਡ ਆਰਡਰ the situation ਦੇਖ ਲਿਓ, ਬਾਕੀ ਮਸਲੇ ਦੇਖ ਲਿਓ। ਅੱਜ ਹਿੰਦੁਸਤਾਨ ਦਾ ਪ੍ਰਧਾਨ ਯੂਕਰੇਨ 'ਚ ਗਿਆ ਲੜਾਈ ਹਟਾਉਣ ਵਾਸਤੇ, ਅੱਜ ਉਹਨੂੰ ਹਿੰਦੁਸਤਾਨ ਦੇ ਜਿਹੜੇ ਹਾਲਾਤ ਆ ਉਹਨਾਂ ਦਾ ਫਿਕਰ ਨਹੀਂ ਹੈ। ਅੱਜ ਜਿਹੜੀ ਈਡੀ ਦੀ ਸਾਡੀ ਇਹ SEBI ਦੀ ਪ੍ਰਧਾਨ ਹੈ ਮਾਧਵੀ ਬੁੱਚ, ਉਹਦੇ ਖਿਲਾਫ ਅਸੀਂ ਇਹ ਪ੍ਰੋਟੈਸਟ ਕੀਤਾ, ਅਡਾਨੀ ਦੇ ਖਿਲਾਫ ਪ੍ਰੋਟੈਸਟ ਕੀਤਾ, ਪ੍ਰਧਾਨ ਮੰਤਰੀ ਦੇ ਖਿਲਾਫ ਸਾਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਪ੍ਰੋਟੈਸਟ ਕਰ ਰਹੀ ਹੈ ਕਿ ਇਸ ਟੀਮ ਤੋਂ ਹਿੰਦੁਸਤਾਨ ਨੂੰ ਬਚਾਇਆ ਜਾਏ, ਹਿੰਦੁਸਤਾਨ ਦੀ ਲੁੱਟ ਨੂੰ ਬਚਾਇਆ ਜਾਏ। ਇਹ ਜਿਹੜਾ ਹਿੰਡਨਬਰਗ ਦੀ ਰਿਪੋਰਟ ਆਈ ਹੈ, ਇਹ ਬਹੁਤ ਵੱਡੀ ਸੈਂਸੇਸ਼ਨ ਇਹ ਖਬਰ ਹੈ। ਬਹੁਤ ਖੁਲਾਸਾ ਕੀਤਾ ਉਹਨੇ ਕਿ ਬਹੁਤ ਵੱਡੀ ਲੁੱਟ ਜਿਹੜੀ ਹਿੰਦੁਸਤਾਨ ਦੀ ਹੋ ਰਹੀ ਹੈ, ਪ੍ਰਧਾਨ ਮੰਤਰੀ ਵਿੱਚ ਸ਼ਾਮਲ ਹੈ, ਇਹਨਾਂ ਨੂੰ ਰਲ ਕੇ ਰੋਕਿਆ ਜਾਏ। ਇਸ ਵਾਸਤੇ ਸਾਡਾ ਪ੍ਰੋਟੈਸਟ ਹੈ, ਸਾਡੀ ਮੰਗ ਹੈ ਕਿ SEBI ਦੀ ਪ੍ਰਧਾਨ ਨੂੰ ਗ੍ਰਿਫਤਾਰ ਕੀਤਾ ਜਾਏ, ਉਹਨਾਂ ਦੇ ਕੇਸ ਰਜਿਸਟਰ ਕੀਤਾ ਜਾਏ ਤੇ ਹਿੰਦੁਸਤਾਨ ਦੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਏ।
ਜੀ ਚੀਮਾ ਸਾਹਿਬ, ਕਿਵੇਂ ਦੇਖਦੇ ਹੋ ਨਿਵੇਸ਼ਕਾਂ ਦੇ ਪੈਸੇ ਦੀ ਦੇਖ ਰੇਖ ਕਰਨ ਵਾਲੀ ਜਿਹੜੀ ਕੰਪਨੀ SEBI, ਜੇਕਰ ਉਹਨਾਂ ਦੇ ਹੀ ਅਧਿਕਾਰਾਂ ਦੇ ਉੱਪਰ ਬੈਠੇ ਜਿਹੜੇ ਲੋਕ ਨੇ ਉਹੀ ਇਹੋ ਜਿਹੀ ਚੀਜ਼ ਕਰਨਗੇ ਤਾਂ ਲੋਕਾਂ ਦੇ ਵਿੱਚ ਤੇ ਦੇਸ਼ ਦੇ ਵਿੱਚ ਉਹਨਾਂ ਦੇ ਵਿੱਚ ਕੀ ਮੈਸੇਜ ਹੈ?
ਦੇਖੋ, ਗੱਲ ਉਹੀ ਹੈ ਨਾ ਵੀ ਦੁੱਧ ਦੀ ਰਾਖੀ ਕਹਿੰਦੇ ਬਿੱਲੇ ਨੂੰ ਬਿਠਾ ਦਈਏ, ਇਹ ਗੱਲ ਹੋਈ ਆ। ਅੱਜ ਦੇਸ਼ ਸਾਰਾ ਸਮਝ ਚੁੱਕਾ ਆ ਔਰ ਕੋਈ ਛੋਟਾ ਮੋਟਾ ਘਪਲਾ ਨਹੀਂ, ਮੈਂ ਕਹਿ ਸਕਦਾ ਵੀ ਇਹ ਜਦੋਂ ਦਾ ਦੁਨੀਆ ਬਣੀ ਆ ਉਹ ਤੋਂ ਸਭ ਤੋਂ ਵੱਡਾ ਘਪਲਾ ਜਿਹੜਾ ਇਹ ਹੋਇਆ। ਇਹਦੇ ਵਿੱਚ ਇਹ ਅੱਜ ਜਿਹੜੀ SEBI ਦੀ ਚੇਅਰਪਰਸਨ ਆ, ਉਹਦੇ ਖਿਲਾਫ ਇਹ ਧਰਨਾ ਜਿਹੜਾ ਸਾਰੇ ਹਿੰਦੁਸਤਾਨ ਦੇ ਵਿੱਚ ਦੇ ਰਹੇ ਆ ਵੀ ਉਹਨੂੰ ਉਹਦੇ ਖਿਲਾਫ ਕੇਸ ਦਰਜ ਕੀਤਾ ਜਾਵੇ ਤੇ ਸਾਰੀ ਪ੍ਰੋਪਰ ਇਨਕੁਆਇਰੀ ਹੋਵੇ। ਇਹ ਨਾ ਵੀ ਇਨਕੁਆਇਰੀ ਵੀ ਆਪੇ ਕਰਕੇ ਆਪੇ ਕਲੀਨ ਚਿੱਟਾਂ ਦੇ ਦੇਣ। ਬਹੁਤ ਵੱਡਾ ਜਿਹੜਾ ਲੋਕਾਂ ਦਾ ਪੈਸਾ ਉਹ ਡੁੱਬਿਆ ਆ ਔਰ ਬਹੁਤ ਮੈਨੂੰ ਲੱਗਦਾ ਲੋਕਾਂ ਨੇ ਆਤਮ ਹੱਤਿਆ ਵੀ ਕੀਤੀ ਹੋਣੀ ਆ। ਬੜੇ ਲੋਕ ਜਿਹੜੇ ਆ ਉਹ ਇਸ ਚੀਜ਼ ਦਾ ਸ਼ਿਕਾਰ ਹੋ ਕੇ ਸਟ੍ਰੈਸ ਦੇ ਵਿੱਚ ਵੀ ਚਲੇ ਗਏ ਆ। ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਔਰ ਰਾਹੁਲ ਗਾਂਧੀ ਜੀ ਨੇ ਜਿਹੜੀ ਆਵਾਜ਼ ਉਠਾਈ ਆ, ਉਹ ਅੱਜ ਇਹ ਹਾਲਾਤ ਬਣ ਗਏ ਵੀ ਜਦੋਂ ਰਾਹੁਲ ਜੀ ਪਾਰਲੀਮੈਂਟ 'ਚ ਬੋਲਦੇ ਆ ਤਾਂ ਸਾਹਮਣੇ ਪ੍ਰਧਾਨ ਮੰਤਰੀ ਸਾਹਿਬ ਬਹਿ ਨਹੀਂ ਸਕਦੇ। ਤਾਂ ਅੱਜ ਇੱਥੇ ਪੰਜਾਬ 'ਚ ਵੀ ਤੁਸੀਂ ਦੇਖ ਰਹੇ ਆ, ਰਾਜਾ ਵੜਿੰਗ ਜੀ ਨੇ ਜਿਹੜਾ ਗੱਲਾਂ ਕਹੀਆਂ ਜਿਹੜੀਆਂ ਸਾਰੀਆਂ, ਉਹ ਫਰਜ਼ ਬਣਦਾ ਸਾਡਾ ਹੁਣ ਹਰ ਇੱਕ ਥੱਲੇ ਲੋਕਾਂ ਦੇ ਵਿੱਚ ਪਹੁੰਚਾਈਆਂ ਜਾਣ ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਹ ਜਿੱਦਾਂ ਦੱਸਿਆ ਸਾਡੇ ਰਾਣਾ ਕੇਪੀ ਜੀ ਨੇ ਵੀ ਕੈਂਪ ਲਾਏ ਜਾਣ, ਲੋਕਾਂ ਨੂੰ ਇਸ ਚੀਜ਼ ਬਾਰੇ ਅਵੇਅਰ ਕੀਤਾ ਜਾਵੇ ਵੀ ਲੋਕ ਠੱਗੇ ਜਾ ਰਹੇ ਆ, ਲੋਕ ਹਰ ਤਰ੍ਹਾਂ ਨਾਲ ਇੱਕ ਬੰਨੇ ਨਹੀਂ ਸਾਰੇ ਬੰਨੇ ਠੱਗੇ ਜਾ ਰਹੇ ਆ ਤੇ ਉਹਨਾਂ ਨੂੰ ਬਚਾਉਣ ਦੀ ਲੋੜ ਆ। ਜੇ ਕੋਈ ਬੰਦਾ ਬਚਾ ਸਕਦਾ, ਰਾਹੁਲ ਗਾਂਧੀ ਜੀ ਬਚਾ ਸਕਦੇ ਆ। ਔਰ ਪ੍ਰਧਾਨ ਜੀ ਰਾਜਾ ਵੜਿੰਗ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਜਿਹੜੀਆਂ ਸਾਰੀਆਂ ਗੱਲਾਂ ਸਾਰਿਆਂ ਨੂੰ ਹੁਣ ਅਗਾਂਹ ਅੱਗੇ ਵੀ ਕੈਂਪ ਲਾ ਕੇ ਤੇ ਲੋਕਾਂ ਤੱਕ ਪਹੁੰਚਾਉਣਗੇ। ਤੇ ਇਹ ਅੱਜ ਸਾਡੀ ਇਹੀ ਡਿਮਾਂਡ ਆ ਵੀ ਇਹ ਪ੍ਰੋਪਰ ਇਨਕੁਆਇਰੀ ਹੋ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ। ਕੀ ਪਤਾ 8 ਲੱਖ ਕਰੋੜ ਆ ਕਿ 16 ਲੱਖ ਕਰੋੜ ਆ, ਕਿੰਨਾ ਨਿਕਲ ਆਉਣਾ। ਜਦੋਂ ਮਲੇਸ਼ੀਆ ਦੇ ਵਿੱਚ, ਸਿੰਗਾਪੁਰ ਦੇ ਵਿੱਚ ਜਿਹੜੀ ਕੰਪਨੀ, ਉਹਦੀ ਤੁਸੀਂ ਰਿਪੋਰਟ ਹੀ ਨਹੀਂ ਕੋਈ ਦੇਖ ਸਕਦੇ, ਉਹ ਤਾਂ ਤੁਸੀਂ ਅਕਾਊਂਟ ਹੀ ਨਹੀਂ ਦੇਖ ਸਕਦੇ, ਤੇ ਫਿਰ ਪਤਾ ਨਹੀਂ ਕੀ ਆ ਕੀ ਨਹੀਂ ਹੋਣਾ।
ਜੀ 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 ਜੇਪੀਸੀ ਬਣਾਉਣ ਦੀ ਵੀ ਜਿਹੜੀ ਹੈਗੀ ਆ ਮੰਗ ਕੀਤੀ ਜਾ ਰਹੀ ਹੈ, ਤੁਹਾਨੂੰ ਲੱਗਦਾ ਉਹਦੇ ਨਾਲ ਜਿਹੜਾ ਹੈਗਾ ਕੋਈ ਹੱਲ ਨਿਕਲੇਗਾ?
ਕਿਉਂਕਿ ਆਪਾਂ ਜੇਕਰ ਦੇਖੀਏ ਤਾਂ ਪਿਛਲੇ 10 ਸਾਲਾਂ ਦੇ ਵਿੱਚ ਜਿਹੜਾ BJP ਦਾ ਰੂਲ ਰਿਹਾ ਹੈਗਾ, ਉਹਦੇ ਵਿੱਚ ਪਹਿਲੀ ਵਾਰੀ ਜੇਪੀਸੀ ਤੇ ਯਾਨੀ ਕਿ ਇਹਨਾਂ ਨੇ ਐਗਰੀ ਕੀਤਾ, ਕਿਉਂਕਿ ਅੱਜ ਤੱਕ ਸਾਰੇ ਆਪਾਂ ਜਾਣਦੇ ਕਿ ਉਹਨਾਂ ਦੀ ਵਨ ਸਾਈਡਡ ਗਵਰਨਮੈਂਟ ਰਹੀ ਹੈ ਔਰ ਉਸਨੇ ਅੱਜ ਤੱਕ ਕੋਈ ਵੀ ਇਸ ਤਰ੍ਹਾਂ ਦਾ ਉਪਰਾਲਾ ਨਹੀਂ ਕੀਤਾ। ਪਰ ਹੁਣ ਦੇਖੀਏ, ਪਹਿਲਾਂ ਵੀ ਬੜੇ ਘੁਟਾਲਿਆਂ ਦਾ ਉਜਾਗਰ ਹੋਣ ਤੇ ਹੁੰਦਾ ਰਿਹਾ, ਪਰ ਹੁਣ ਜਿਹੜਾ ਹੈਗਾ ਜੇਪੀਸੀ ਤੇ ਇਹਨਾਂ ਨੇ ਐਗਰੀ ਕੀਤਾ ਹੈਗਾ ਤੇ ਇਹਦੇ ਨਾਲ ਜ਼ਰੂਰ ਆਉਣ ਵਾਲੇ ਸਮੇਂ ਵਿੱਚ ਜਿਹੜਾ ਆਮ ਲੋਕਾਂ ਨਾਲ ਜਿਹੜਾ ਘਾਟਾ ਪਿਆ ਹੈਗਾ ਉਹਨੂੰ ਪੂਰਾ ਕਰਕੇ, ਔਰ ਇਹਨਾਂ ਦਾ ਸਭ ਤੋਂ ਪਹਿਲਾਂ ਜਿਹੜਾ ਅਸਤੀਫਾ ਲੈਣਾ ਚਾਹੀਦਾ, ਬੁੱਚ ਦਾ ਅਸਤੀਫਾ ਲੈ ਕੇ ਜਿਹੜਾ ਪ੍ਰੋਪਰ ਇਨਕੁਆਇਰੀ ਕਰਕੇ ਜਿਹੜਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਜੀ ਜੀ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗ੍ਰਿਫਤਾਰੀਆਂ ਚੰਡੀਗੜ੍ਹ ਪੁਲਿਸ ਵੱਲੋਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਡੈਨੀ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਬੜੀ ਤਸਵੀਰ ਸਾਫ਼ ਤੇ ਸਪਸ਼ਟ ਰੂਪ ਦੇ ਵਿੱਚ ਉੱਭਰ ਕੇ ਦੇਸ਼ ਜਨਤਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਘੁਟਾਲੇਬਾਜ਼ੀ ਔਰ ਘੁਟਾਲਿਆਂ ਦੀ ਸਰਕਾਰ, ਜਿਸ ਨੇ ਦੇਸ਼ ਦੇ ਵਿੱਚ ਪਿਛਲੇ 10 ਸਾਲਾਂ ਦੇ ਵਿੱਚ ਦੋ ਤਿੰਨ ਚੰਦ ਜਿਹੜੇ ਘਰਾਣੇ ਆ ਪੂੰਜੀਪਤੀ ਵੱਡੇ ਪਰਿਵਾਰ ਜਿਹੜੇ ਆ ਅਡਾਨੀਆਂ ਔਰ ਅੰਬਾਨੀਆਂ ਦੇ, ਉਹਨਾਂ ਨੂੰ ਹੋਰ ਅਮੀਰ ਕਰਨ ਦਾ ਕੰਮ ਕੀਤਾ ਹੈ। ਜਿੱਥੋਂ ਤੱਕ ਕਰਜ਼ਾ ਮਾਫੀ ਦੀ ਵੀ ਗੱਲ ਕੀਤੀ ਗਈ ਹੈ ਤੇ ਜਿਹੜੇ ਕਾਰਪੋਰੇਟ ਵੱਡੇ ਹਾਊਸਿਸ ਹੈ ਉਹਨਾਂ ਦਾ 16 ਲੱਖ ਕਰੋੜ ਰੁਪਏ ਜਿਹੜਾ ਮਾਫ ਕਰ ਦਿੱਤਾ ਗਿਆ। ਜਿਹੜਾ ਕਿਸਾਨ ਨੇ ਜਾਂ ਜਿਹੜੇ ਦਿਹਾੜੀਦਾਰ ਨੇ ਉਹਨਾਂ ਦੀ ਬਾਂਹ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਔਰ ਅੱਜ ਇਹ ਸਾਫ਼ ਝਲਕ ਰਿਹਾ ਕਿ ਇਹ ਹਿੰਡਨਬਰਗ ਦੀ ਰਿਪੋਰਟ, SEBI ਦੀ ਜਿਹੜੀ ਹੈ ਆਪਸ ਦੇ ਵਿੱਚ ਇਹਨਾਂ ਦੇ ਨਾਲ ਜਿਹੜਾ ਆਪਸ 'ਚ ਘਾਲਾ ਮਾਲਾ ਔਰ ਆਪਸ 'ਚ ਮਿਲ ਕੇ ਇਹਨਾਂ ਨੇ ਦੇਸ਼ ਦੇ ਆਮ ਭੋਲੇ ਭਾਲੇ ਲੋਕਾਂ ਨੂੰ ਜਿਸ ਤਰੀਕੇ ਦੇ ਨਾਲ ਲੁੱਟ ਖਸੁੱਟ ਕੀਤੀ ਹੈ, ਅੱਜ ਉਸ ਦੀ ਜਿੰਨੀ ਨਿੰਦਿਆ ਕਰ ਦਿੱਤੀ ਜਾਵੇ ਓਨੀ ਘੱਟ ਹੈ। ਰਾਹੁਲ ਗਾਂਧੀ ਜੀ ਨੇ ਜਿਸ ਦਲੇਰੀ ਦੇ ਨਾਲ ਔਰ ਜਿਸ ਨਿਡਰਤਾ ਦੇ ਨਾਲ ਆਵਾਜ਼ ਇਹ ਦੇਸ਼ ਦੇ ਵਿੱਚ ਔਰ ਪਾਰਲੀਮੈਂਟ ਦੇ ਵਿੱਚ ਚੁੱਕੀ ਹੈ, ਉਹ ਕਾਬਿਲੇ ਤਾਰੀਫ ਹੈ। ਔਰ ਲੋਕਾਂ ਦੇ ਵਿੱਚ ਸੱਚ ਜਿਹੜਾ ਹੈ ਉਹ ਸ਼੍ਰੀ ਰਾਹੁਲ ਗਾਂਧੀ ਜੀ ਲੈ ਕੇ ਆਏ ਨੇ। ਔਰ ਮੈਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਹੈ, ਆ ਜਿਹੜਾ ਸੀਗਾ ਸਾਡਾ 2024 ਦਾ ਚੁਣਾਵ, ਇਹਦੇ ਵਿੱਚ ਹੀ ਨੱਕ ਦੇ ਨਾਲ ਦਾਣੇ ਚਬਾ ਦਿੱਤੇ ਇਸ ਭਾਜਪਾ ਦੀ ਸਰਕਾਰ ਨੂੰ। ਜਿਸ ਵੇਲੇ ਅਗਲਾ ਇਲੈਕਸ਼ਨ ਆਉਣਾ ਹੈ, ਮੈਨੂੰ ਆਸ ਨਹੀਂ, ਪੂਰਨ ਵਿਸ਼ਵਾਸ ਹੈ ਕਿ ਇਸ ਭਾਜਪਾ ਦਾ ਔਰ ਘੁਟਾਲਿਆਂ ਵਾਲੀ ਸਰਕਾਰ ਦਾ ਜਿਹੜਾ ਹੈ ਜੜੋਂ ਮੁੱਢ ਪੁੱਟ ਕੇ ਰੱਖ ਦੇਣਗੇ ਦੇਸ਼ ਦੇ, ਹਿੰਦੁਸਤਾਨ ਦੇ ਲੋਕ।
ਤੁਸੀਂ ਤਸਵੀਰਾਂ ਚੰਡੀਗੜ੍ਹ ਤੋਂ ਦੇਖ ਰਹੇ ਹੋ, ਸਾਬਕਾ ਵਿਧਾਇਕਾਂ ਨਾਲ ਵੀ ਗੱਲਬਾਤ ਜਿਹੜੀ ਹੈਗੀ ਉਹ ਕੀਤੀ ਹੈਗੀ ਹੈ। ਤਾਂ ਸਿੱਧੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਸੈਕਟਰ 15 ਕਾਂਗਰਸ ਭਵਨ ਦੇ ਬਾਹਰ ਤੋਂ ਦਿਖਾ ਰਹੇ ਹੈਗੇ ਆ। ਚੰਡੀਗੜ੍ਹ ਪੁਲਿਸ ਵੱਲੋਂ ਹਾਲਾਂਕਿ ਬੈਰੀਕੇਡਿੰਗ ਜਿਹੜੀ ਹੈਗੀ ਆ ਉਹ ਕਰ ਦਿੱਤੀ ਗਈ ਹੈ। ਤਾਂ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਇਹ ਧਰਨਾ ਪ੍ਰਦਰਸ਼ਨ ਜਿਹੜਾ ਹੈਗਾ ਉਹ ਕੀਤਾ ਗਿਆ ਹੈਗਾ। ਤਾਂ ਰਾਹੁਲ ਗਾਂਧੀ ਉਹਨਾਂ ਦੀ ਕੋਲ ਤੋਂ ਬਾਅਦ ਦੇਸ਼ ਭਰ ਦੇ ਵਿੱਚ ਕਾਂਗਰਸ ਸੇਬੀ ਦੇ ਖਿਲਾਫ ਜਿਹੜਾ ਹੈਗਾ ਉਹ ਧਰਨਾ ਪ੍ਰਦਰਸ਼ਨ ਜਿਹੜਾ ਹੈਗਾ ਉਹ ਕਰ ਰਹੀ ਹੈ। ਲਗਾਤਾਰ ਮੰਗ ਇਹੀ ਕਰ ਰਹੀ ਹੈ ਕਾਂਗਰਸ ਕਿ ਜੋ ਆਮ ਲੋਕਾਂ ਦਾ ਜੋ ਪੈਸਾ ਹੈ ਉਹ ਕਿਤੇ ਨਾ ਕਿਤੇ BJP ਸਰਕਾਰ ਜਿਹੜਾ ਹੈਗਾ ਉਹ ਮਿਸਯੂਜ਼ ਕਰ ਰਹੀ ਹੈ। ਤਾਂ ਸੇਬੀ ਦੀ ਚੇਅਰਪਰਸਨ ਤੇ ਸੇਬੀ ਦੇ ਖਿਲਾਫ ਜਿਹੜਾ ਹੈਗਾ ਇਹ ਧਰਨਾ ਪ੍ਰਦਰਸ਼ਨ ਕਾਂਗਰਸ ਵੱਲੋਂ ਕੀਤਾ ਜਾ ਰਿਹਾ। ਮੰਗ ਕੀਤਾ ਜਾ ਰਿਹਾ ਕਿ ਜਿਹੜੇ ਵੀ ਲੋਕ ਇਸ ਦੇ ਵਿੱਚ ਇਨਵੋਲਵ ਨੇ, ਜਿਨ੍ਹਾਂ ਨੇ ਵੀ ਗਲਤੀਆਂ ਕੀਤੀਆਂ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰਨ ਭੱਟ।